ਤਾਂ ਤੁਸੀਂ ਜਿਹੜੀ ਪੰਜਾਬ ਦੀ ਪਛਾਹ ਯਾਤਰਾ ਅੱਜ ਗੁਰੂ ਹਰਗੋਬਿੰਦ ਸਾਹਿਬ ਸ਼ੁਰੂ ਕੀਤੀ ਅੱਜ ਉਹਦਾ ਅਖੀਰਲਾ ਜਗ੍ਹਾ ਤੇ ਆ ਗਏ ਆ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਨਾ ਜਿੰਨਾ ਪਿਆਰ ਤੁਸੀਂ ਦਿਖਾਇਆ ਮੈਂ ਤੁਹਾਡੇ ਚਿਹਰਿਆਂ ਤੇ ਝਾੜੂ ਵਾਲੀ ਸਰਕਾਰ ਦੇ ਖਿਲਾਫ ਗੁੱਸਾ ਵੀ ਦੇਖਿਆ ਝਾੜੂ ਵਾਲਿਆਂ ਨੇ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਤੇ ਅੱਜ ਸਰਕਾਰ ਤੇ ਕਬਜ਼ੇ ਕਰ ਲਏ ਜਿਹੜੇ 3 ਸਾਲ ਟੱਪੇ ਐ ਪ੍ਰਬਾਧ ਕਰਤਾ ਪੰਜਾਬ ਦਾ ਆਪਾਂ ਕਿਉਂ ਬਚਾਉਣਾ ਚਾਹੁੰਦੇ ਆ ਪੰਜਾਬ ਇਸ ਲਈ ਕਿ 3 ਸਾਲ ਦੇ ਅੰਦਰ ਅੰਦਰ ਲੱਖ ਕਰੋੜ ਤੋਂ ਵੱਧ ਕਰਜ਼ਾ ਜਿਹੜਾ ਆਤਾ ਲੋਕਾਂ ਗਰੀਬਾਂ ਨੂੰ ਤੰਗ ਕਰ ਦਿੱਤਾ ਆਟਾ ਦਾਲ ਦੇ ਨੀਲੇ ਕਾੜ ਕਰਤੇ ਪੈਨਸ਼ਨਾਂ ਕੱਢਤੀਆਂ ਸ਼ਗਨ ਹੁੰਦਾ ਨਹੀਂ ਐਸੀ ਬੱਚਿਆਂ ਦੀ ਸਕਾਲਰਸ਼ਿਪ ਬੰਦ ਕਰਤੀ ਮੈਡੀਕਲ ਇੰਸ਼ੋਰੈਂਸ ਕਰਾਉਂਦੇ ਸੀ ਉਹ ਬੰਦ ਕਰ ਦਿੱਤਾ ਗੁੰਡਾਗਰਦੀ ਦਾ ਰਾਜ ਹੈ ਗੈਂਗਸਟਰਾਂ ਦਾ ਰਾਜ ਹੈ ਲੁੱਟਖੋ ਦਾ ਰਾਜ ਹੈ ਜਿਹੜੇ ਇਹਨਾਂ ਦੇ ਐਮ.ਐਲ.ਏ ਆ ਉਹ ਨਸ਼ੇ ਵੇਚਣ ਵਾਲਿਆਂ ਤੋਂ ਮਹੀਨਾ ਲੈਣ ਲੱਗ ਗਏ ਤੇ ਪੁਲਿਸ ਨੂੰ ਕਹਦਾ ਉਹਨਾਂ ਨੂੰ ਫੜਨਾ ਨਹੀਂ ਤੇ ਅੱਜ ਘਰ ਘਰ ਨਸ਼ਾ ਵੇਚਣ ਲੱਗ ਗਿਆ ਬਾਲਾ ਸਾਰਾ ਤੁਸੀਂ ਗੰਦੇ ਹੋ ਤੁਸੀਂ ਜਾਣਦੇ ਹੋ ਬਾਪੂ ਬਾਦਲ ਦੀ ਸਰਕਾਰ ਸ਼੍ਰੋਮਣੀ ਕਾਲ ਦੀ ਸਰਕਾਰ ਜਿਸ ਸਰਕਾਰ ਨੇ ਤੁਹਾਨੂੰ ਸਾਰਾ ਕੁਝ ਦਿੱਤਾ ਉਹ ਸਰਕਾਰ ਨੇ ਤੁਹਾਡੇ ਪਿੰਡਾਂ ਦੀ ਤਰੱਕੀ ਕਰਾਈ ਉਹ ਸਰਕਾਰ ਨੇ ਤੁਹਾਡੀਆਂ ਤਕਲੀਫਾਂ ਹੱਲ ਕਰਾਈਆਂ ਉਦੋਂ ਦੇ ਮੁੱਖ ਮੰਤਰੀ ਬਾਦਲ ਸਾਹਿਬ ਤੁਹਾਡੇ ਵਿੱਚ ਰਹਿੰਦੇ ਸੀ ਤੁਹਾਡੇ ਪਿੰਡਾਂ ਚ ਆਉਂਦੇ ਸੀ ਸੰਗਤ ਦਰਸ਼ਨ ਕਰਦੇ ਸੀ ਜੋ ਵੀ ਤੁਸੀਂ ਬਾਰਡਰ ਦੇ ਏਰੀਆ ਦੀ ਤਰੱਕੀ ਦੇਖੀ ਹੈ ਉਦੋਂ ਹੀ ਤਰੱਕੀ ਹੋਈ ਹੈ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਸੀ ਕਾਲੀ ਦਲ ਦਾ ਰਾਜ ਹੈ ਆ 7 ਸਾਲ 5 ਸਾਲ ਕਾਂਗਰਸ ਦੇ ਖਰਾਬ ਕਰ ਦਿੱਤੇ 3 ਸਾਲ ਇਹਨਾਂ ਨੇ ਖਰਾਬ ਕਰ ਦਿੱਤੇ ਤੁਸੀਂ ਦੇਖੋ ਕਿੰਨਾ ਸਾਧ ਜਿੰਦਗੀ ਦੇ 10 ਸਾਲ ਆਪਣੇ ਬਰਬਾਦ ਹੋ ਜਾਣੇ ਆ ਐਸ ਕਰਕੇ ਆਪਾਂ ਇਕੱਠੇ ਹੋਈਏ ਪੰਜਾਬ ਨੂੰ ਬਚਾਉਣ ਵਾਸਤੇ ਆਈਏ ਇਸ ਬਾਰਡਰ ਦੇ ਇਲਾਕੇ ਨੂੰ ਬਚਾਉਣ ਵਾਸਤੇ ਬਣੀ ਆਦਾ ਵੱਡੇ ਬਾਦਲ ਸਾਹਿਬ ਨੇ ਬਾਰਡਰ ਦੇ ਇਲਾਕੇ ਬਾਦਲ ਸਾਹਿਬ ਨੇ ਬਾਰਡਰ ਦੇ ਇਲਾਕੇ ਦੇ ਲੋਕਾਂ ਦੀ ਬਹੁਤ ਵੱਡੀ ਮੰਨ ਪੂਰੀ ਕੀਤੀ ਕਿ ਥੋਡੀਆਂ ਜ਼ਮੀਨਾਂ ਪੱਕੀਆਂ ਖੇਤੀਆਂ ਪਰ ਜਦੋਂ ਸਰਕਾਰ ਗਈ ਸੀ ਉਹਨਾਂ ਨੇ ਅਚੀ ਕਰਦੀ ਮੈਂ ਤੁਹਾਡਾ ਵਾਦਾ ਕਰਦਾ ਜਿਸ ਦਿਨ ਸਰਕਾਰ ਆ ਗਈ ਉਹ ਜ਼ਮੀਨਾਂ ਤੁਹਾਡੇ ਨਾਂ ਤੇ ਕੀਤੀਆਂ ਜਾਣਗੀਆਂ ਸਕਾਟ ਤੁਹਾਡੇ ਤੁਹਾਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਜਿਸ ਦਿਨ ਸਰਕਾਰ ਵਾਪਸ ਲਿਆਉਂਗੇ ਉਸ ਦੇ ਨਾਲ ਆਟਾ ਦਾਲ ਵੀ ਮਿਲ ਲੱਗ ਜਾਊਗਾ ਸ਼ਗਰ ਪੈਨਸ਼ਨ ਹਰ ਸੂਲਤ ਫਿਰ ਤੋਂ ਹੋ ਜੂਗੀ ਤੇ ਆਪਣੇ ਇਲਾਕੇ ਦੇ ਪਿੰਡਾਂ ਦੀ ਤਰੱਕੀ ਕਰੋਗੇ ਮੈਂ ਸਾਰਿਆਂ ਦਾ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਆਓ ਇਕੱਠੇ ਹੋ ਕੇ ਅਕ ਕਾਂਗਰਸ ਦੇ ਝਾੜੂ ਵਾਲੇ ਨੂੰ ਪਹਜਾਈਏ ਤੇ ਆਪਣੀ ਖੇਤਰੀ ਪਾਰਟੀ ਪੰਜਾਬ ਦੀ ਪਾਰਟੀ ਅਕਾਲੀ ਦਲ ਨੂੰ ਤਗੜਾ ਕਰੀਏ ਵੈਗੂ ਜੀ ਕਾ ਗੱਲ ਸਾਹਿਬ ਵੈਗੂ ਜੀ ਦੇ ਫਤਹਿ